ਅੱਜ ਦੀ ਕਹਾਣੀ 420 10 ਨੰਬਰੀਆ, ਲੇਖਕ ਸਰਬਜੀਤ ਸੰਗਰੂਰਵੀ। ਗੁਰਦੀਪ ਗੋਰਾ ਮੈਟ੍ਰਿਕ ਕਰ ITI ਵਿੱਚ ਪਲੰਬਰ ਦਾ ਕੋਰਸ ਕਰਨ ਲੱਗ ਪਿਆ। ਕੋਰਸ ਕਰ ਆਪਣਾ ਕੰਮ ਸ਼ੁਰੂ ਕਰ ਦਿੱਤਾ। ਕੰਮ ਉਸਦਾ ਚੰਗਾ ਚੱਲਣ ਲੱਗ ਪਿਆ ਤੇ ਉਸਦੇ ਮਾਂ-ਬਾਪ ਨੇ ਉਸਦੀ ਸ਼ਾਦੀ ਕਰਨ ਦੀ ਸੋਚੀ ਤਾਂ ਗੋਰੇ ਨੇ ਕਿਹਾ ਕਿ ਮੈਂ ਅਜੇ ਵਿਆਹ ਨਹੀਂ ਕਰਵਾਉਣਾ, ਮੈਂ ਤੇ ਆਪਣੇ ਕੰਮ ਦੇ ਨਾਲ-ਨਾਲ ਪੜ੍ਹਾਈ ਕਰਨੀ ਹੈ। ਉਸ ਕਾਲਜ ਦਾਖਲਾ ਲਿਆ ਤੇ ਕੰਮ ਕਰਕੇ ਆਪਣੀ ਪੜ੍ਹਾਈ ਦਾ ਖਰਚਾ ਪੂਰਾ ਕਰਨ ਲੱਗਿਆ। ਕਾਲਜ 'ਚ ਉਸਦੀ ਦੋਸਤੀ ਅਜਿਹੇ ਲੜਕਿਆਂ ਨਾਲ ਹੋ ਗਈ ਜੋ ਪੜ੍ਹਾਈ 'ਚ ਫੇਲ ਤੇ ਬਦਮਾਸ਼ੀ ਸ਼ਰਾਰਤਾਂ 'ਚ ਨੰਬਰ 1 ਸਨ। ਹਰ ਤਰ੍ਹਾਂ ਦੇ ਨਸ਼ੇ ਕਰਦੇ, ਆਉਂਦੀਆਂ ਜਾਂਦੀਆਂ ਤੇ ਵਿਅੰਗ ਕੱਸਦੇ। ਉਹ ਵੱਡੇ ਘਰਾਂ ਦੇ ਵਿਗੜੇ ਕਾਕੇ ਤੇ ਗੋਰਾ ਗਰੀਬ ਘਰ ਦਾ ਮੁੰਡਾ। ਮੁੰਡੇ ਦੀ ਵਧਦੀ ਐਸ਼ਪਰਸਤੀ ਦੇਖ ਕਾਲਜੋਂ ਹਟਾ ਲਿਆ। ਪਰ ਹੁਣ ਗੋਰੇ ਦਾ ਕੰਮ ਕਰਨ ਨੂੰ ਜੀਅ ਨਾ ਕਰੇ। ਰੋਜ਼ ਨਵੀਆਂ ਤਰਕੀਬਾਂ ਸੋਚਦਾ ਕਿ ਪੈਸੇ ਕਿਸ ਤਰ੍ਹਾਂ ਬਣਾਏ ਜਾਣ ਤੇ ਐਸ਼ ਕੀਤੀ ਜਾਵੇ। ਉਹ ਆਪਣਾ ਦਫ਼ਤਰ ਖੋਲ੍ਹਣ ਲਈ ਥਾਂ ਦੀ ਤਲਾਸ਼ ਕਰਨ ਲੱਗਾ। ਉਸ ਨੂੰ ਪਤਾ ਲੱਗਾ ਕਿ ਬੱਸ ਅੱਡੇ ਦੇ ਸਾਹਮਣੇ ਇੱਕ ਬੰਦਾ ਹੇਅਰ ਡਰੈਸਰ ਦਾ ਕੰਮ ਕਰਦਾ ਹੈ, ਉਸ ਦੀ ਦੁਕਾਨ ਲਈ ਜਾਵੇ। ਉਸਨੇ ਦੁਕਾਨ ਖਰੀਦਣ ਲਈ ਹੇਅਰ ਡਰੈਸਰ ਨਾਲ ਗੱਲ ਕੀਤੀ ਤਾਂ ਨਾਈ ਕਹਿਣ ਲੱਗਾ ਕਿ ਮੈਂ ਇਹ ਦੁਕਾਨ ਨਹੀਂ ਛੱਡ ਸਕਦਾ, ਇਸ ਨਾਲ ਤਾਂ ਮੇਰੀ ਰੋਜੀ ਰੋਟੀ ਚੱਲਦੀ ਹੈ। ਤੇ ਉਸਨੇ ਕਿਹਾ ਕਿ ਆਪਾਂ ਦੁਕਾਨ ਅੱਧੀ ਅੱਧੀ ਕਰ ਲੈਂਦੇ ਹਾਂ, ਤੂੰ ਵੀ ਕੰਮ ਕਰੀ ਜਾਵੀਂ ਤੇ ਮੈਂ ਵੀ। ਤੂੰ ਮੇਰੇ ਕੋਲ ਭੇਜੀਂ ਤੇ ਮੈਂ ਤੇਰੇ ਕੋਲ ਗਾਹਕ ਭੇਜਾਂਗਾ, ਆਪਣੀ ਕਮਾਈ ਵਧ ਜਾਵੇਗੀ, ਕਮਿਸ਼ਨ ਵੱਖਰਾ। ਨਾਈ ਨੇ ਦੋ ਚਾਰ ਬੰਦਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਵੀ ਸਹਿਮਤੀ ਪ੍ਰਗਟ ਕੀਤੀ। ਹੁਣ ਗੁਰਦੀਪ ਤੇ ਨਾਈ ਨੇ ਆਪਣਾ ਆਪਣਾ ਕੰਮ ਸ਼ੁਰੂ ਕਰ ਦਿੱਤਾ। ਹੁਣ ਗੁਰਦੀਪ ਦੇ ਮਾਂ-ਬਾਪ ਉਸ ਤੇ ਦਬਾਅ ਪਾ ਰਹੇ ਸਨ ਕਿ ਹੁਣ ਤੇਰਾ ਕੰਮ ਚੱਲ ਪਿਆ ਹੈ, ਤੂੰ ਹੁਣ ਵਿਆਹ ਕਰਵਾ ਲੈ। ਤਾਂ ਉਸਨੇ ਕਿਹਾ ਕਿ ਮੈਂ ਵਿਆਹ ਤਾਂ ਆਪਣੀ ਪਸੰਦ ਦੀ ਕੁੜੀ ਨਾਲ ਕਰਵਾਵਾਂਗਾ। ਤਾਂ ਉਸਨੇ ਕਿਹਾ ਕਿ ਦੱਸ, ਤੇਰੀ ਨਜ਼ਰ ਵਿੱਚ ਕੋਈ ਕੁੜੀ ਹੈ? ਤਾਂ ਉਸਨੇ ਕਿਹਾ ਕਿ ਜਦੋਂ ਕੁੜੀ ਪਸੰਦ ਆਵੇਗੀ ਤਾਂ ਤੁਹਾਨੂੰ ਦੱਸ ਦੇਵਾਂਗਾ। ਬੜੇ ਦਿਨਾਂ ਬਾਅਦ ਗੁਰਦੀਪ ਨੂੰ ਕਾਲਜ ਦੇ ਦਿਨਾਂ ਦਾ ਕੁਲਵਿੰਦਰ ਨਾਂ ਦਾ ਦੋਸਤ ਮਿਲਿਆ। ਉਸਨੇ ਦੱਸਿਆ ਕਿ ਉਹ ਤਾਂ ਐਸ਼ ਕਰਦਾ ਹੈ ਤੇ ਕੋਈ ਕੰਮ ਨਹੀਂ ਕਰਦਾ। ਤਾਂ ਗੁਰਦੀਪ ਨੇ ਉਸਨੂੰ ਪੁੱਛਿਆ ਕਿ ਉਹ ਕਿਵੇਂ ਹੈ? ਤੇ ਉਸਨੇ ਦੱਸਿਆ ਕਿ ਆਪਾਂ ਤਾਂ ਅਮੀਰ ਕੁੜੀ ਨਾਲ ਵਿਆਹ ਕੀਤਾ ਤੇ ਉਸਦੀ ਫੈਕਟਰੀ ਵਿੱਚ ਗੇੜਾ ਮਾਰ ਆਈਦਾ, ਬਾਕੀ ਸਾਰਾ ਕੰਮ ਫੈਕਟਰੀ ਦੇ ਮੁਲਾਜ਼ਮ ਸਾਂਭਦੇ ਨੇ।
ਆਪਾਂ ਨੂੰ ਕੋਈ ਫਿਕਰ ਨਹੀਂ। ਜਦ ਗੁਰਦੀਪ ਨੇ ਕਿਹਾ ਕਿ ਫੈਕਟਰੀ ਮੁਲਾਜ਼ਮਾਂ ਸਹਾਰੇ ਨਹੀਂ ਛੱਡੀਦੀ, ਤਾਂ ਉਸਨੇ ਕਿਹਾ ਕਿ ਤੇਰੀ ਭਰਜਾਈ ਤਾਂ ਰੋਜ਼ ਦਫ਼ਤਰ ਜਾਂਦੀ ਹੈ, ਸਾਰਾ ਕੰਮ ਤਾਂ ਉਹ ਸੰਭਾਲਦੀ ਹੈ, ਆਪਾਂ ਤਾਂ ਐਸ਼ ਕਰਦੇ ਹਾਂ। ਹੁਣ ਗੁਰਦੀਪ ਵੀ ਸੋਚਣ ਲੱਗਾ ਕਿ ਮੇਰਾ ਵਿਆਹ ਵੀ ਕਿਸੇ ਅਮੀਰ ਕੁੜੀ ਨਾਲ ਹੋ ਜਾਵੇ। ਤਾਂ ਅਚਾਨਕ ਉਸਨੂੰ ਜੋਤੀ ਦਾ ਖਿਆਲ ਆਇਆ, ਜੋ ਪਟਿਆਲਾ ਰੋਡ ਕਾਲਜ ਵਿੱਚ ਪੜ੍ਹਦੀ ਸੀ। ਜਦ ਉਸਨੇ ਜੋਤੀ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰ ਸਕਦੀ, ਮੇਰੇ ਮਾਪਿਆਂ ਨੇ ਤਾਂ NRI ਲੱਭਿਆ ਹੈ, ਮੈਂ ਤਾਂ ਕੰਪਿਊਟਰ ਦੀ ਡਿਗਰੀ ਲੈ ਕੇ ਵਿਦੇਸ਼ ਜਾਣਾ ਹੈ। ਮੈਂ ਤਾਂ ਰਮਨ ਨੂੰ ਕੋਲਾ ਪਾਰਕ ਹਰਮਨ ਹੋਟਲ ਮਿਲ ਕੇ ਆਈ ਹਾਂ। ਫਿਰ ਗੁਰਦੀਪ ਹਾਰ ਮੰਨ ਦਫ਼ਤਰ ਆ ਗਿਆ। ਜਦ ਉਹ ਦਫ਼ਤਰ ਪਹੁੰਚਿਆ ਤਾਂ ਉੱਥੇ ਉਸਦੇ ਪਿੰਡ ਦਾ ਨੰਬਰਦਾਰ ਸਰਦਾਰਾ ਸਿੰਘ ਬੈਠਾ ਸੀ। ਉਸਨੇ ਨੰਬਰਦਾਰ ਨੂੰ ਕੰਮ ਪੁੱਛਿਆ ਤਾਂ ਉਸਨੇ ਕਿਹਾ ਕਿ ਆਪਣੇ ਪਿੰਡ ਦੇ ਸਰਪੰਚ ਦੀ ਕੁੜੀ ਪਾਰੋ ਵਾਸਤੇ ਮੁੰਡਾ ਦੇਖਣਾ ਹੈ, ਤੂੰ ਕੋਈ ਦੱਸ ਪਾ। ਤਾਂ ਗੁਰਦੀਪ ਨੇ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਮੁੰਡਾ ਲੱਭ ਲਵਾਂਗਾ ਤੇ ਤੁਹਾਨੂੰ ਦੱਸ ਦੇਵਾਂਗਾ। ਉਸਨੇ ਆਪਣੇ ਦੋਸਤ ਪਰਮਿੰਦਰ ਨੂੰ ਫੋਨ ਕਰਕੇ ਪਰਮਜੀਤ ਬਾਰੇ ਪੁੱਛਿਆ ਕਿ ਪਾਰੋ ਕਿੱਥੇ ਹੈ ਤੇ ਕੀ ਕਰਦੀ ਹੈ। ਤਾਂ ਉਸਨੇ ਕਿਹਾ ਕਿ ਉਹ ਤਾਂ ਚੰਡੀਗੜ੍ਹ ਕਾਲਜ 'ਚ ਪੜ੍ਹਦੀ ਹੈ। ਤਾਂ ਉਸਨੇ ਉਸਦਾ ਪਤਾ ਲਿਆ ਤੇ ਕਾਲਜ ਪਹੁੰਚ ਗਿਆ। ਉੱਥੇ ਉਸਦੀ ਪਾਰੋ ਮਿਲ ਗਈ। ਉਹ ਪਾਰੋ ਉਹੀ ਸੀ ਜਿਸ ਨਾਲ ਪੰਜ ਜਮਾਤਾਂ ਪੜ੍ਹਿਆ ਸੀ, ਖੇਡਿਆ ਸੀ ਤੇ ਫਿਰ ਉਹ ਮੈਟ੍ਰਿਕ ਕਰਕੇ ITI ਲਈ ਰੋਪੜ ਚਲਿਆ ਗਿਆ ਤੇ ਪਾਰੋ ਪੜ੍ਹਾਈ ਕਰਨ ਚੰਡੀਗੜ੍ਹ ਆ ਗਈ। ਦੋਨਾਂ ਦੀ ਕਾਲਜ ਵਿੱਚ ਜਾਣ ਪਛਾਣ ਹੋ ਗਈ ਤੇ ਦੋਵੇਂ ਇੱਕ ਦਿਨ ਪਿਆਰ 'ਚ ਇੱਕ ਮਿੱਕ ਹੋ ਗਏ। ਗੁਰਦੀਪ ਦੀ ਤਲਾਸ਼ ਖਤਮ ਹੋ ਗਈ। ਉਸ ਨੂੰ ਉਹ ਅਮੀਰ ਕੁੜੀ ਮਿਲ ਗਈ ਜਿਸ ਨੂੰ ਕਿਸਮਤ ਦੇ ਦਰਵਾਜ਼ੇ ਉਸ ਦੇ ਲਈ ਖੁੱਲ੍ਹੇ ਮਿਲੇ ਤੇ ਦੋਵਾਂ ਨੇ ਸ਼ਾਦੀ ਦਾ ਮਨ ਬਣਾ ਲਿਆ। ਜਦ ਪਾਰੋ ਦੇ ਬਾਪ ਨੂੰ ਪਤਾ ਲੱਗਾ ਤਾਂ ਉਸ ਨੇ ਕਿਹਾ ਕਿ ਪਾਰੋ ਦੀ ਸ਼ਾਦੀ ਨਿੰਮੇ ਮਰਾਸੀ ਦੇ ਮੁੰਡੇ ਨਾਲ ਨਹੀਂ ਕਰਨੀ, ਮੈਂ ਪਿੰਡ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ। ਲੋਕਾਂ ਨੇ ਕਹਿਣਾ ਕਿ ਇੱਕੋ ਇੱਕ ਕੁੜੀ ਮਰਾਸੀਆਂ ਦੇ ਘਰ ਵਿਆਹ ਦਿੱਤੀ, ਇਸ ਨਾਲੋਂ ਤਾਂ ਚੰਗਾ ਉਸ ਨੂੰ ਮਾਰ ਦਿੰਦਾ। ਮਾਂ ਬਾਪ ਦੀ ਨਾ ਸੁਣ ਦੋਵਾਂ ਨੇ ਕੋਰਟ ਮੈਰਿਜ ਕਰਾ ਲਈ। ਜਦ ਇਸ ਬਾਰੇ ਪਾਰੋ ਦੇ ਬਾਪ ਨੂੰ ਪਤਾ ਲੱਗਾ ਕਿ ਮੇਰੀ ਕੁੜੀ ਨੇ ਕੋਰਟ ਮੈਰਿਜ ਕਰਵਾ ਲਈ ਹੈ, ਤਾਂ ਦੁੱਖ ਨਾ ਸਹਾਰਦਾ ਹੋਇਆ ਉਹ ਜ਼ਹਿਰ ਖਾ ਕੇ ਮਰ ਗਿਆ।
ਹੁਣ ਸਾਰੀ ਜ਼ਿੰਮੇਵਾਰੀ ਪਾਰੋ ਦੀ ਮਾਂ ਤੇ ਸੀ। ਪਾਰੋ ਦਾ ਕੋਈ ਪਤਾ ਟਿਕਾਣਾ ਨਹੀਂ ਸੀ। ਉਹ ਤਾਂ ਗੁਰਦੀਪ ਨਾਲ ਚੰਡੀਗੜ੍ਹ ਐਸ਼ ਕਰਦੀ ਸੀ। ਹੁਣ ਜਦ ਪਾਰੋ ਗੁਰਦੀਪ ਨਾਲ ਪਿੰਡ ਆਈ ਤਾਂ ਉਸ ਨੂੰ ਜਾਣ ਕੇ ਬੜਾ ਦੁੱਖ ਹੋਇਆ ਕਿ ਸਰਪੰਚ ਤਾਂ ਜ਼ਹਿਰ ਖਾ ਕੇ ਮਰ ਗਿਆ। ਪਾਰੋ ਨੂੰ ਮਿਲਣ ਉਸ ਦੀਆਂ ਕਈ ਸਹੇਲੀਆਂ ਵੀ ਆਈਆਂ। ਉਹਨਾਂ ਵਿੱਚ ਇੱਕ ਸਹੇਲੀ ਰਾਜ ਨੇ ਉਸ ਦੇ ਅਚਾਨਕ ਹੋਏ ਵਿਆਹ ਬਾਰੇ ਪੁੱਛਿਆ ਤਾਂ ਉਸਨੇ ਆਪਣੀ ਸਹੇਲੀ ਰਾਜ ਨੂੰ ਰਾਜ਼ਦਾਰ ਸਮਝ ਰਾਜ ਦੀ ਗੱਲ ਦੱਸੀ ਕਿ ਉਹ ਤਾਂ ਚੰਡੀਗੜ੍ਹ ਐਸ਼ ਕਰਦੀ ਹੈ ਤੇ ਰੋਜ਼ ਨਵੇਂ ਦੋਸਤਾਂ ਨਾਲ ਜ਼ਿੰਦਗੀ ਦੇ ਪਲ ਮਾਣਦੀ ਹੈ। ਉਸ ਨੂੰ ਰੋਜ਼ ਨਵੇਂ ਮੁਰਗੇ ਫਸਾਉਣ ਦਾ ਮੌਕਾ ਮਿਲੇ ਤਾਂ ਉਹ ਉਸ ਨੂੰ ਹਲਾਲ ਕਰ ਦੇਵੇ, ਪਰ ਉਹ ਅਜਿਹੀ ਜ਼ਿੰਦਗੀ ਤੋਂ ਤੰਗ ਆ ਚੁੱਕੀ ਸੀ ਤੇ ਆਪਣਾ ਘਰ ਵਸਾਉਣ ਲਈ ਸੋਚਿਆ। ਤਾਂ ਉਸਨੇ ਪੁੱਛਿਆ ਕਿ ਤੂੰ ਗੁਰਦੀਪ ਨਾਲ ਜ਼ਰੂਰੀ ਵਿਆਹ ਕਰਾਉਣਾ ਸੀ? ਹੋਰ ਬਥੇਰੇ ਅਮੀਰ ਮੁੰਡੇ ਸੀ, ਤੂੰ ਮਰਾਸੀਆਂ ਦੇ ਮੁੰਡੇ ਨਾਲ ਵਿਆਹ ਕਿਉਂ ਕਰਵਾਇਆ? ਤਾਂ ਉਹ ਕਹਿਣ ਲੱਗੀ ਕਿ ਮੈਂ ਤਾਂ ਆਪਣੇ ਪਾਪ ਛੁਪਾਉਣ ਲਈ ਇਸ ਨਾਲ ਵਿਆਹ ਕੀਤਾ ਹੈ। ਇਸ ਦੀ ਕਮਜ਼ੋਰੀ ਦਾ ਪਤਾ ਮੈਨੂੰ ਇਸ ਦੇ ਦੋਸਤ ਪਰਮਿੰਦਰ ਤੋਂ ਪਤਾ ਲੱਗਾ ਕਿ ਇਹ ਐਸ਼ ਪ੍ਰਸਤ ਆਦਮੀ ਹੈ ਤੇ ਰੋਜ਼ ਕੋਈ ਨਾ ਕੋਈ ਨਸ਼ਾ ਕਰਦਾ ਰਹਿੰਦਾ ਹੈ। ਤੂੰ ਗੁਰਦੀਪ ਨਾਲ ਵਿਆਹ ਕਰਾ ਤੇ ਐਸ਼ ਕਰ, ਇਸ ਲਈ ਮੈਂ ਇਸ ਨਾਲ ਵਿਆਹ ਕੀਤਾ। ਮੇਰੀ ਇਹ ਮਜਬੂਰੀ ਹੈ ਕਿ ਮੈਂ ਐਸ਼ ਪ੍ਰਸਤੀ ਨਹੀਂ ਛੱਡ ਸਕਦੀ। ਇਹ ਸੁਣ ਕੇ ਰਾਜ ਨੇ ਪਾਰੋ ਨੂੰ ਬਥੇਰਾ ਸਮਝਾਇਆ, ਪਰ ਉਹ ਸਮਝੀ ਨਾ। ਹੁਣ ਪਾਰੋ ਮਾਂ ਨੂੰ ਮਿਲਣ ਸ਼ਹਿਰ ਚਲੀ ਗਈ। ਗੁਰਦੀਪ ਦੇ ਮਾਂ-ਬਾਪ ਨੇ ਕਿਹਾ ਕਿ ਇੱਥੇ ਰਹਿ ਜਾਓ, ਪਰ ਜਿਨ੍ਹਾਂ ਨੂੰ ਸ਼ਹਿਰ ਦੀ ਹਵਾ ਲੱਗੀ ਹੋਵੇ ਉਹ ਪਿੰਡ ਕਿਵੇਂ ਰਹਿ ਸਕਦੇ ਨੇ? ਸ਼ਹਿਰ ਪਹੁੰਚ ਕੇ ਪਾਰੋ ਇਕੱਲੀ ਰਹਿ ਗਈ ਤੇ ਗੁਰਦੀਪ ਕੰਮ ਤੇ ਚਲਾ ਜਾਂਦਾ ਹੈ। ਪਾਰੋ ਦਾ ਘਰ ਇਕੱਲੀ ਦਾ ਜੀਅ ਨਾ ਲੱਗਦਾ। ਉਹ ਕਦੇ ਗੁਆਂਢੀਆਂ ਦੇ ਘਰ ਚਲੀ ਜਾਂਦੀ ਅਤੇ ਕਦੇ ਬਾਜ਼ਾਰ ਗੇੜਾ ਮਾਰ ਆਉਂਦੀ। ਪਾਰੋ ਵਿੱਚ ਪਤਾ ਨਹੀਂ ਕਿਵੇਂ ਤਬਦੀਲੀ ਆ ਗਈ। ਉਸ ਨੇ ਬਾਹਰ ਗੇੜੇ ਮਾਰਨੇ ਤੇ ਬੰਦਿਆਂ ਨੂੰ ਮਿਲਣਾ ਛੱਡ ਦਿੱਤਾ, ਪਰ ਗੁਰਦੀਪ ਦੀ ਐਸ਼ ਪ੍ਰਸਤੀ ਦਿਨੋਂ ਦਿਨ ਵੱਧਦੀ ਗਈ। ਹੁਣ ਉਹ ਲੋਕਾਂ ਦੀਆਂ ਠੱਗੀਆਂ ਮਾਰਨ ਲੱਗ ਪਿਆ। ਪਹਿਲਾਂ ਲੋਕੀ ਪਾਰੋ ਨੂੰ ਟੈਕਸੀ ਕਹਿੰਦੇ ਸਨ, ਪਰ ਹੁਣ ਲੋਕ ਗੁਰਦੀਪ ਨੂੰ 420, 10 ਨੰਬਰੀਆ, ਤਰ੍ਹਾਂ ਤਰ੍ਹਾਂ ਦੇ ਨਾਮ ਨਾਲ ਬੁਲਾਉਣ ਲੱਗੇ ਹਨ। ਸਰਬਜੀਤ ਸੰਗਰੂਰਵੀ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਧੰਨਵਾਦ ਜੀ।